ਅੜੀਆਂ ਪਈਆਂ ਨੇ, ਸਾਈਡ ਤੇ ਲਵਾ ਦੋ।
ਬਹੁਤ
ਕੋਈ ਨਹੀਂ ਜੀ, ਕੋਈ ਨਹੀਂ, ਤੁਹਾਡੀ ਤਾਂ ਡਿਊਟੀ ਆ, ਲਾਠੀਆਂ ਲਈ ਫਿਰਦੇ ਹੋ ਬਾਰਾਂ।
ਆਉਣ ਦੇ, ਆਉਣ ਦੇ, ਆਉਣ ਦੇ। ਦੇਖ ਸਕਦੇ ਹੋ ਕਿਵੇਂ ਪੁਲਿਸ ਧੱਕਾ ਕਰ ਰਹੀ ਹੈ ਸਰੇਆਮ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ।
ਪਿੱਛੇ ਕਰੋ, ਪਿੱਛੇ
ਉਹ ਪਿੱਛੇ ਕਰ ਲਓ, ਪਿੱਛੇ ਪਿੱਛੇ ਸਾਈਡ ਤੇ ਲਾ ਯਾਰ,
ਉਹ ਗਾਹਾਂ ਖੜੇ ਨੇ ਹਜੇ, ਫਿਰ ਕਿੱਥੋਂ ਕਿੱਥੋਂ ਲੰਘੋਗੇ?
ਲੰਘਾਂਗੇ ਯਾਰ। ਦੇਖ ਸਕਦੇ ਹੋ ਪੁਲਿਸ ਸਰੇਆਮ ਧੱਕਾ ਕਰ ਰਹੀ ਹੈ। ਪੁਲਿਸ ਵਾਲਾ ਵੀਡੀਓ ਵੀ ਬਣਾ ਰਿਹਾ, ਉਹ ਦੇਖ ਸਕਦੇ ਹੋ ਮੂੰਹ ਢੱਕ ਕੇ। ਓਏ ਕੱਢ ਦੇ ਯਾਰ ਇੱਧਰ ਦੀ ਆ ਕੰਡਿਆਂ ਕਣੀ ਦੀ।
ਉਹ ਵੀਡੀਓ ਬਣਾ ਲਓ, ਦੂਜੀ ਵੀਡੀਓ ਬਣਾ, ਲਾਈਵ ਕਿਉਂ ਲਾਉਣਾ?
ਬਣੀ ਜਾਂਦਾ, ਲਾਈਵ ਲੱਗਿਆ ਹੋਇਆ ਲਾਈਵ।
ਲਾਈਵ ਕਿਉਂ ਲਾਉਣਾ?
ਚੁੱਪ ਕਰ, ਬੋਲਣਾ। ਦੇਖ ਸਕਦੇ ਹੋ ਪ੍ਰਸ਼ਾਸਨ ਧੱਕਾ ਕਰਦਾ ਹੋਇਆ। ਓਏ ਸੱਦੋ ਬੰਦੇ ਥੱਲੇ ਤਾਰੋ। ਦੇਖ ਸਕਦੇ ਹੋ ਸਰੇਆਮ ਕਿਵੇਂ ਧੱਕਾ ਕਰ ਰਹੀ ਹੈ ਪੁਲਿਸ। ਬਾਂਹ ਇੱਥੇ ਰੋਕ ਯਾਰ, ਡਰਦੇ ਕਾਹਨੂੰ ਥੱਲੇ।
ਪੁਲਿਸ ਵਾਲੀ ਆ ਗਈ ਓਏ, ਡਰਦੇ ਡਰਦੇ ਨਹੀਂ ਹੈਗੇ। ਬਹਿ ਜਾ ਤੂੰ ਤਾਂ ਯਾਰ, ਪੁਲਿਸ ਕੀ ਕਹਿੰਦੀ ਆ?
ਉਰੀ ਬੰਦ ਕਰ ਦੇ ਯਾਰ, ਬੰਦ ਕਰ ਦੇ ਉਰੀ, ਚਾਬੀ ਕੱਢ ਲਾ, ਉਰੀ ਖੜਾ ਰਹੂ।
ਵਿਚਾਲੇ ਲਾ ਦੇ ਯਾਰ ਮੋੜ ਕੇ, ਮਤਾ ਕਹਿਣਾ ਓਏ
ਹੈਂ ਆ ਜਾਓ ਥੱਲੇ ਆਓ ਭੈਣ, ਉਹ ਨਹੀਂ ਹੁੰਦੇ ਹੈਗੇ।
ਲਗਾ ਦੋ ਯਾਰ।
ਦੇਖ ਸਕਦੇ ਹੋ ਕਿਵੇਂ ਪ੍ਰਸ਼ਾਸਨ ਧੱਕਾ ਕਰ ਰਿਹਾ ਸਰੇਆਮ। ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਨਹੀਂ ਕਹਿੰਦੇ ਆ ਦਿੱਲੀ ਨੂੰ ਦੱਬ ਲੈਂਦਾ।
ਉਹ ਸਾਈਡ ਦੀ ਚੱਕ ਦੋ, ਸਾਈਡ ਦੀ ਗਾ।
ਖਿੱਚਦੇ ਨਾ ਯਾਰ, ਖਿੱਚਦੇ ਖਿੱਚਦੇ ਯਾਰ ਉੱਥੋਂ ਦੀ।
ਆ ਮੋੜ ਦੇ ਆ, ਐ ਲਾ ਦੇ ਯਾਰ।
ਦੇਖ ਸਕਦੇ ਹੋ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ ਪੂਰਾ, ਦੇਖ ਸਕਦੇ ਹੋ। ਖਿੱਚਦੇ ਖਿੱਚਦੇ ਯਾਰ, ਖਿੱਚਦੇ ਖਿੱਚਦੇ ਖਿੱਚਦੇ। ਉਹ ਦੇਖ ਸਕਦੇ ਹੋ ਮੋਰਚਾ ਜਿੱਤ ਲਿਆ।
ਜਾਣ ਦੇ, ਜਾਣ ਦੇ, ਜਾਣ ਦੇ ਓਏ, ਖਿੱਚ ਦੇ। ਉਹ ਦੇਖ ਸਕਦੇ ਹੋ, ਜਿੱਤ ਗਏ। ਦੇਖ ਸਕਦੇ ਹੋ, ਪ੍ਰਸ਼ਾਸਨ ਨੂੰ ਛੱਡ ਕੇ। ਦੇਖ ਸਕਦੇ ਹੋ ਚੰਗੀ ਤਰ੍ਹਾਂ। ਇਹ ਨਹੀਂ ਦਬਦੇ ਕਿਤੇ। ਦੇਖ ਸਕਦੇ ਹੋ, ਦੇਖ ਸਕਦੇ ਹੋ ਬੰਦੇ ਬਾਈ, ਦੇਖ ਸਕਦੇ ਹੋ, ਪੁਲਿਸ ਨਹੀਂ ਕੁਝ ਕਰ ਸਕਦੀ। ਇੱਕ ਚ ਵੱਜੇ ਪੁਲਿਸ। ਸ਼ੇਅਰ ਕਰ ਦੋ ਵੱਧ ਤੋਂ ਵੱਧ। ਕੁਛ ਵੀ ਹੋ ਸਕਦਾ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਭਾਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਵੱਧ ਤੋਂ ਵੱਧ।